ਨਹੀਂ, ਕੁੜੀ ਜਵਾਨ ਘਰ ਲਿਆ ਕੇ ਰੱਖੀ ਆ, ਕਿੱਥੇ ਉਹ ਕਿੱਥੇ ਕੱਢੀ ਆ ਹੁਣ? ਮੈਨੂੰ ਤਾਂ ਦਿਖਣ ਨਹੀਂ ਡਈ ਸਾਹਮਣੇ। ਤੂੰ ਨਹੀਂ ਮੈਨੂੰ ਚੰਗੀ ਲੱਗਦੀ। ਕੁੜੀ ਨਾਲ ਮੇਰਾ ਕੋਈ ਵੈਰ ਨਹੀਂ ਆ, ਕੁੜੀ ਨੂੰ ਮੇਰੇ ਘਰ ਘੱਲਿਆ ਕਰ ਬਸ।
ਤੇ ਜੇ ਮੰਮੀ ਮੈਂ ਨਹੀਂ ਚੰਗੀ ਲੱਗਦੀ, ਫਿਰ ਤੁਸੀਂ ਇੱਥੇ ਕੀ ਕਰਨ ਆਉਂਦੇ ਆ? ਮਾਂ ਪਿਓ ਤੇ ਮੇਰੇ ਅੱਗੇ ਨਹੀਂ ਰਹੇ, ਉਹਨਾਂ ਨੂੰ ਮੈਂ ਕੀ ਦੱਸਾਂ? ਮੈਂ ਤਾਂ ਸੋਚਿਆ ਸੀ ਚਲ ਮੈਂ ਇਹਨੂੰ ਆਪਣੀ ਮਾਂ ਬਣਾ ਕੇ ਰੱਖੂੰਗੀ।
ਭਾਜੀ, ਤੁਹਾਡੇ ਕਹਿਣ ਦਾ ਕੀ ਮਤਲਬ ਆ? ਮੈਨੂੰ ਇਹ ਦੱਸੋ ਹਾਂ।
ਕਹਿਣਾ ਭਾਬੀ ਕੀ ਆ, ਪਤਾ ਲੱਗ ਹੀ ਜਾਣਾ ਨਾ ਪੈਸੇ ਗਏ ਕਿੱਥੇ ਆ। ਜਦੋਂ ਮੇਰੇ ਤੇ ਇਲਜ਼ਾਮ ਲਾਉਣ ਦੇ ਝੂਠੇ, ਮੈਂ ਨਾ ਕੋਹ ਨਾ ਕੋ ਕਹਿਣਾ ਹੀ ਆ। ਮੈਂ ਤਾਂ ਸੱਚ ਸਾਹਮਣੇ ਲੈ ਕੇ ਆਉਂਗਾ ਤੇ ਚਲੀ ਜਾਣਾ ਵਾ। ਗਾਂਹ ਤਾਂ ਮੇਰਾ ਨਾਂ ਨਹੀਂ ਕਿਸੇ ਨੇ ਵੀ ਲਾਉਣਾ, ਇਹ ਗੱਲ ਸੋਚ ਲਿਓ।
ਪਹਿਲਾਂ ਸਾਰੇ ਕੰਮ ਕਰਕੇ ਤੇ ਹੁਣ ਮੇਰਾ ਨਾਂ ਨਾ ਲਾਇਓ। ਮੰਮੀ ਸਾਰਾ ਕੁਝ ਕਰਕੇ ਹੁਣ ਸੱਚਾ ਹੋਣ ਆਉਂਦਿਆ ਆ।
ਚੰਗਾ ਹੋਇਆ ਤੂੰ ਮੈਨੂੰ ਦੱਸ ਦਿੱਤਾ ਵਾ, ਜੇ ਮੈਂ ਤੁਰ ਪੈਂਦੀ ਨਾਲ ਤੇ ਕੋਬੇ ਜਿਹੜੇ ਹੈਗੇ ਉਹ ਵੀ ਕਢਾ ਲੈਣੇ ਸੀ ਇਹਨੇ।
ਵੇਖ ਲਓ ਮੰਮੀ ਹੁਣਾਂ ਦਾ ਹਾਲ, ਜੇ ਉਹਨਾਂ ਨੇ ਜਾਣਾ ਸੀ ਤੇ ਸਾਨੂੰ ਦੱਸ ਦਿੰਦੇ। ਅਸੀਂ ਤੇ ਚਲੋ ਫੋਨ ਕੀਤਾ ਸੀ, ਦੀਦੀ ਨੇ ਵੀ ਨਹੀਂ ਦੱਸਿਆ ਸਾਨੂੰ ਕਿ ਉਹਨਾਂ ਨੇ ਆਉਣਾ ਵਾ।
ਤੇ ਉਹਨੂੰ ਪਤਾ ਹੀ ਨਹੀਂ, ਵਿਚਾਰੀ ਨੂੰ ਦੱਸਣ ਦੀ ਸੀ ਮੈਨੂੰ, ਉਹਨੂੰ ਨਹੀਂ ਪਤਾ ਵੀ ਇਹਨਾਂ ਨੇ ਆਉਣਾ ਵਾ, ਇਹਦਾ ਜਾਣ ਕੇ ਚੱਲ ਗਏ ਆ।
ਹੁਣ ਹੁਣ ਬਸ ਮੈਨੂੰ ਇਹੀ ਗੱਲ ਦੀ ਟੈਨਸ਼ਨ ਵਾ, ਦੀਦੀ ਦੀ ਸੱਸ ਕੀ ਸੋਚਦੀ ਹੋਊਗੀ। ਉਹਨਾਂ ਨੇ ਕਹਿਣਾ ਇਹ ਵੱਖ-ਵੱਖ ਆਏ ਆ, ਇੰਨਾ ਸ਼ੁਕਰ ਕਰੋ ਦੀਦੀ ਨੇ ਪਹਿਲਾਂ ਹੀ ਸਾਨੂੰ ਫੋਨ ਕਰਤਾ ਸੀ,
ਸਾਨੂੰ ਪਤਾ ਤਾਂ ਲੱਗ ਗਿਆ ਨਾ ਵੀ ਆਹ ਗੱਲ ਕਹਿਣੀ ਆ ਉੱਥੇ ਜਾ ਕੇ ਵੀ ਇਹਨਾਂ ਨੇ ਇਹ ਕਿਹਾ ਵਾ, ਸ਼ਹਿਰ ਤਾਰ ਕੇ ਆਏ ਇਹਨਾਂ ਨੂੰ।
ਨਹੀਂ ਤੇ ਰਫੜ ਉੱਥੇ ਹੀ ਪੈ ਜਾਣਾ ਸੀ।
ਹੁਣ ਰਫੜ ਤੇ ਹੁਣ ਪੈ ਜਾਣਾ ਵਾ। ਜਿਹੜੇ ਮੰਮੀ ਆ ਗਈ ਨਾ ਇੱਥੇ, ਉਹਨੇ ਵੇਖੀ ਆ ਕੇ ਬੋਲਣਾ ਕਿੱਦਾਂ ਵਾ।
ਆਹੋ, ਮੈਂ ਤਾਂ ਸ਼ਦੈਣ ਵਾਂ।
ਆ ਗਈ ਮੰਮੀ ਲੈ।
ਬੋਲਿਓ ਨਾ।
ਜਿਹੜੇ ਤੁਸੀਂ ਕੰਮ ਕੀਤੇ ਨਾ ਸ਼ਦਾਈਆਂ ਵਾਲੇ ਕਰਕੇ ਆਏ ਜੀ ਉੱਥੇ।
ਮੰਮੀ, ਅਸੀਂ ਹੁਣ ਕੀ ਕੀਤਾ ਉੱਥੇ?
ਆਹੋ, ਤੈਨੂੰ ਨਹੀਂ ਪਤਾ, ਚੌਧਰਾ ਕਰਨੀ ਆ ਗਾੜੀ ਗਾੜੀ ਹੋ ਕੇ ਤੁਰ ਪਈ ਤੂੰ ਮੂੰਹ ਚੁੱਕ ਕੇ ਉਧਰ ਨੂੰ। ਮਾਸਾ ਸ਼ਰਮ ਕਰ ਲਿਆ ਕਰ। ਚੰਗੀ ਭਲੀ ਕੁੜੀ ਸਾਡੇ ਘਰ ਜਾਂਦੀ, ਤੇਰਾ ਫਰਜ਼ ਨਹੀਂ ਦੱਸਣ ਦਾ ਵੀ ਮੈਂ ਦੱਸਾਂ ਉਹਨਾਂ ਨੂੰ ਵੀ ਅਸੀਂ ਜਾਣਾ ਵਾ? ਉਹਦੀ ਕੁੜੀ ਦੀ ਬ- ਕਹਿਰਾਂ ਦੀ ਬੇਇੱਜ਼ਤੀ ਹੋਈ ਆ, ਸੱਸ ਨੇ ਕੀਤੀ ਆ। ਜੇ ਕੁੜੀ ਨੂੰ ਘਰੋਂ ਕੱਢ ਦਿੱਤਾ ਨਾ ਤਾਂ ਤੁਹਾਨੂੰ ਨਹੀਂ ਮੈਂ ਜਿੰਦਿਆਂ ਛੱਡਣਾ।
ਮੰਮੀ, ਸਾਨੂੰ ਤਾਂ ਨਹੀਂ ਪਤਾ ਸੀ ਵੀ ਤੁਸੀਂ ਵੀ ਜਾਣਾ ਵਾ। ਆਪਾਂ ਦੀਦੀ ਨੂੰ ਫੋਨ ਕਰਕੇ ਗਏ ਸੀ, ਤੁਹਾਡੇ ਪਿੰਡ ਆਉਣ ਲੱਗੇ ਆ। ਜਾਂਦੇ ਤੁਸੀਂ ਬੈਠੇ ਪਹਿਲਾਂ ਉੱਥੇ ਜਾ ਕੇ।
ਤੇ ਜੇ ਤੁਸੀਂ ਜਾਣਾ ਸੀ ਤੇ ਤੁਸੀਂ ਦੱਸ ਦਿੰਦੇ ਸਾਨੂੰ, ਅਸੀਂ ਨਾ ਜਾਂਦੇ। ਸਾਨੂੰ ਕੀ ਪਤਾ ਸੀ ਹੁਣ?
ਤੈਨੂੰ ਸਾਰਾ ਪਤਾ ਸੀ ਵੀ ਇਹਨਾਂ ਨੇ ਜਾਣਾ, ਤੂੰ ਸਾਡੇ ਕਰਕੇ ਗਈ ਆ, ਤੂੰ ਓਦਾਂ ਨਹੀਂ ਸੀ ਜਾਣਾ। ਤੂੰ ਬੜੀ ਚਲਾਕ ਵਾ ਤੂੰ।
ਮੰਮੀ, ਜਿਹੜੀ ਵੀ ਗੱਲ ਹੁੰਦੀ ਤੁਸੀਂ ਸਾਡੇ ਤੇ ਥੋਪ ਦਿੰਦੇ ਆ, ਸਾਡਾ ਕਸੂਰ ਕੀ ਆ?
ਤੇ ਤੇਰਾ ਹੀ ਕਸੂਰ ਆ ਸਾਰਾ। ਹੁਣ ਕੁੜੀ ਨੂੰ ਸੌ- ਕੁੜੀ ਨੂੰ ਸੌ ਸੌ ਗੱਲ ਹੋਣ ਡਈ ਆ, ਉਹਦੀ ਸੱਸ ਕਰਨ ਡਈ ਆ।
ਮੰਮੀ, ਕਾਹਦਾ ਕਸੂਰ ਵਾਲਾ ਦੱਸ ਭਲਾ। ਤੇ ਅਸੀਂ ਕਰਵਾਈਆਂ ਵਾ।
ਜੇ ਕੁੜੀ ਨੂੰ ਘਰੋਂ ਕੱਢ ਦਿੱਤਾ ਨਾ, ਮੈਂ ਤੁਹਾਨੂੰ ਜੀਂਦਿਆਂ ਨਹੀਂ ਛੱਡਣਾ।
ਉਹ ਸਾਡਾ ਕੀ ਕਸੂਰ ਆ ਮੰਮੀ?
ਤੁਹਾਡਾ ਫਰਜ਼ ਹੀ ਦੱਸਣ ਦਾ। ਰੋਜ਼ ਕੁੜੀ ਸਾਡੇ ਘਰ ਜਾਂਦੀ ਆ।
ਉਹ ਅਸੀਂ ਫੋਨ ਕਰਕੇ ਗਏ ਸੀ, ਤੁਸੀਂ ਫੋਨ ਕਰਕੇ ਚੱਲ ਜਾਂਦੇ।
ਫੋਨ ਕਰਕੇ ਅਸੀਂ ਤੇ ਚੱਲ ਗਏ ਓਦਾਂ ਹੀ, ਸਾਨੂੰ ਕੀ ਪਤਾ ਸੀ।
ਤੇ ਫਿਰ ਕਸੂਰ ਤੁਹਾਡਾ ਵਾ ਸਾਡਾ ਵਾ?
ਕਸੂਰ ਤੁਹਾਡਾ ਵਾ ਕਿ ਸਾਡਾ? ਤੁਹਾਡਾ ਤੇ ਫਰਜ਼ ਹੀ ਨਾ ਸਾਨੂੰ ਦੱਸਣ ਦਾ।
ਬਹੁਤ ਚੰਗਾ ਰਹਿੰਦੇ ਨਾ ਸਾਡੇ ਨਾਲ, ਕਦੀ ਕੋਈ ਇਲਜ਼ਾਮ ਲਾ ਦਿੰਦੇ ਸਾਡੇ ਤੇ, ਕਦੀ ਕੋਈ।
ਤੁਸੀਂ ਕੰਮ ਬੜੇ ਚੰਗੇ ਕਰਦੇ ਜੇ।
ਜੇ ਤੁਸੀਂ ਚੱਲੇ ਸਾਨੂੰ ਵੀ ਨਾਲ ਲੈ ਜਾਂਦੇ ਫਿਰ।
ਤੈਨੂੰ ਤੇ ਮੈਂ ਗਾੜੀ ਲੈ ਕੇ ਜਾਣਾ ਸੀ ਮਿੰਟੋ ਮਿੰਟੀ ਗਾਂ। ਤੂੰ ਤਾਂ ਅੱਗੇ ਬੜੀ ਸ਼ੇਰ ਵਾਂ, ਤੈਨੂੰ ਗੱਡੀ ਦੇ ਅੱਗੇ ਨਾ ਬਿਠਾਲਦੀ ਮੈਂ, ਤੈਨੂੰ ਲੈ ਕੇ ਜਾਂਦੀ। ਨਾਲੇ ਉਹਦੀ ਦਿਹਾੜੀ ਬਣਾਈ ਹੈ, ਪੰਜ ਸੌ ਰੁਪਈਆ ਗਿਆ ਉਹਦਾ ਇੱਕ ਹਿਸਾਬ ਦਾ। ਤੇ ਤੇਰਾ ਫਰਜ਼ ਨਹੀਂ ਉਹਨੂੰ ਕਹਿਣ ਦਾ ਵੀ ਨਾ ਤੂੰ ਜਾਈਏ ਅਸੀਂ?
ਹੈਂ, ਤੂੰ ਉਹਨੂੰ ਲੈ ਕੇ ਤੇ ਤੁਰ ਪਈ ਮੂੰਹ ਚੁੱਕ ਕੇ। ਜੇ ਤੂੰ ਗਈ ਸੀ ਤੇ ਗੱਡੀ ਰਸਤੇ 'ਚ ਵੇਖ ਹੀ ਲਈ ਸਾਡੀ, ਤੇ ਉੱਥੋਂ ਵਾਪਸ ਆ ਜਾਂਦੇ ਹਾਂ, ਮੁੜ ਕੇ ਚੱਲ ਜਾਂਦੇ। ਤੂੰ ਆਂਦੇ ਨਹੀਂ ਨਾ ਮੈਂ ਪ੍ਰਧਾਨ ਗਾਂਹ ਹੋ ਕੇ ਬਣਾ ਦਵਾ ਦਾ।
ਮੰਮੀ, ਆਪਾਂ ਇੰਨੇ ਧੱਕੇ ਖਾਂਦੇ ਬੱਸਾਂ 'ਚ ਗਏ, ਆਪਾਂ ਥੋੜੀ ਵਾਪਸ ਆਉਣਾ ਸੀ, ਆਪਾਂ ਤੇ ਹੋ ਗਏ ਆਉਣਾ ਸੀ।
ਜੇ ਮੰਮੀ ਅਸੀਂ ਨਾ ਜਾਂਦੇ ਫਿਰ ਤੁਸੀਂ ਕਹਿਣਾ ਸੀ ਮੇਰੀ ਕੁੜੀ ਨੂੰ ਮਿਲ ਨਹੀਂ ਜਾਂਦੇ, ਫਿਰ ਦੂਜੇ ਪਾਸੇ ਹੋ ਜਾਣਾ ਸੀ।
ਅਸੀਂ ਫੋਨ ਕੀਤਾ ਸੀ ਉਹਨੂੰ ਕਿ ਆਪਾਂ ਆਉਣਾ ਵਾ, ਤੇ ਆਪਾਂ ਕਿੱਦਾਂ ਨਾ ਜਾਂਦੇ?
ਨਹੀਂ, ਕੁੜੀ ਜਵਾਨ ਘਰ ਲਿਆ ਕੇ ਰੱਖੀ ਆ, ਕਿੱਥੇ ਉਹ ਕਿੱਥੇ ਕੱਢੀ ਆ ਹੁਣ? ਮੈਨੂੰ ਤਾਂ ਦਿਖਣ ਨਹੀਂ ਡਈ ਸਾਹਮਣੇ।
ਮੰਮੀ, ਉਹ ਜਿਹੜੀ ਗਵਾਂਢਣ ਸਿੰਮੀ ਨਹੀਂ ਆ, ਉਹ ਕਹਿਣ ਡਈ ਸੀ ਮੇਰਾ ਸੂਟ ਸੀ ਦੇ, ਤੇ ਸਾਡੀ ਮਸ਼ੀਨ ਨਹੀਂ ਚੱਲਣ ਡਈ। ਤੇ ਨਾਲੇ ਮੈਂ ਸਿੰਮੀ ਨੂੰ ਪੁੱਛਿਆ ਸੀ ਜੇ ਸਿੰਮੀ ਸਾਡੇ ਨਾਲ ਜਾਣਾ ਵਾ ਤੇ ਚੱਲ, ਉਹ ਕਹਿੰਦੀ ਮੈਂ ਨਹੀਂ ਜਾਣਾ, ਮੈਂ ਸੂਟ ਸੀ ਲੈਣੀ ਆ, ਤੇ ਉਹਨਾਂ ਦੀ ਮਸ਼ੀਨ ਤੇ ਸੂਟ ਸੀਣ ਡਈ ਸੀ ਉਹ।
ਆਹੋ, ਇਹੋ ਕੰਮ ਕਰੀ ਹੁਣ, ਲੋਕਾਂ ਦੇ ਸੂਟ ਹੀ ਸਮਾਈ, ਲੋਕਾਂ ਦੇ ਘਰ ਜਾ ਜਾ ਕੇ।
ਉਹ ਮੰਮੀ, ਮੈਂ ਤੁਹਾਡੇ ਘਰ ਛੱਡਣ ਚੱਲਿਆ ਸੀ, ਪਰ ਤੁਹਾਡੇ ਜਿੰਦੇ ਵੱਜੇ ਪਹਿਲਾਂ, ਸਾਨੂੰ ਕੀ ਪਤਾ ਤੁਸੀਂ ਉੱਥੇ ਗਏ ਹੋ।
ਧੀ ਪੁੱਤ ਜਵਾਨ ਹੋਏ ਤੇ ਘਰੋਂ ਨਹੀਂ ਕੱਲੀਦਾ ਹੋਈਦਾ। ਖੱਤਿਆ ਚੰਗਾ ਤੂੰ ਟੌਰ ਕੱਢਣ ਡਿਆ ਆਪਣੇ ਟੱਬਰ ਦਾ, ਜਲੂਸ ਕਢਾਉਣ ਡਿਆ ਤੁਸੀਂ ਪੂਰਾ।
ਤੇ ਮੰਮ- ਮੰਮੀ ਉਹ ਵੀ ਆਪਣਾ ਹੀ ਘਰ ਵਾ, ਫਿਰ ਕੀ ਆ?
ਉਹ ਬਗਾਨੀ ਆ।
ਬਹੁਤ ਬਹੁਤ ਆਪਣਾ ਘਰ ਆ, ਉਹ ਲੁੱਤਰੀ ਆ, ਲੁੱਤਰੀ ਪੂਰੀ ਜਿਹਦੇ ਘਰ ਤੂੰ ਛੱਡੀ ਆ।
ਤੁਹਾਨੂੰ ਉਹ ਕੀ ਕਹਿੰਦੀ ਆ? ਚੰਗੀ ਭਲੀ ਤਾਂ ਹੈਗੀ ਵਿਚਾਰੀ ਸਾਡੇ ਨਾਲ।
ਬੜੀ ਚੰਗੀ ਆ, ਬਹੁਤ ਜ਼ਿਆਦਾ, ਮੂੰਹ ਤੋਂ ਪਲਾਲਣ ਤੇ ਢਿੱਡੋਂ ਮਾੜੀ। ਗੱਲਾਂ ਨਾ ਕੁਛ ਨਹੀਂ ਕਹਿੰਦੀ ਤੁਹਾਨੂੰ।
ਤੁਹਾਨੂੰ ਕਹਿੰਦੀ ਉਹ, ਸਾਨੂੰ ਕੁਛ ਨਹੀਂ ਕਹਿੰਦੀ, ਠੀਕ ਹੈ ਨਾ?
ਮੰਮੀ ਸਾਨੂੰ ਚਾਹ ਪਾਣੀ ਤੇ ਪੀਣ ਦਿੰਦੇ, ਆਉਂਦਿਆਂ ਸਾਡੇ ਦਿਵਾਲੇ ਹੋ ਗਏ ਤੁਸੀਂ।
ਨੀ ਚੁੱਪ ਕਰ ਨੀ ਬਹੁਤੀ ਸਿਆਣੀਏ, ਚਾਹ ਪਾਣੀ ਤੋਂ ਪੀ ਕੇ ਆਈ ਸੀ, ਬਿਨ ਚਾਹ ਪਾਣੀ ਤੋਂ ਤੇ ਨਹੀਂ ਤੂੰ ਆ ਗਈ, ਡੱਫ ਕੇ ਆਈ ਸੀ।
ਤੇ ਤੇ ਮੰਮੀ ਲੜਨ ਕਿਉਂ ਆ ਜਾਂਦੇ ਤੁਸੀਂ?
ਮੰਮੀ ਬੋਲਣ ਕੋੜੇ ਇਦਾਂ ਉਹਨੂੰ ਵਿਚਾਰੀ ਨੂੰ।
ਤੂੰ ਬਹੁਤੀ ਸਿਆਣੀ ਨਾ ਬਣਿਆ ਕਰ, ਮੇਰੀ ਗੱਲ ਸੁਣ ਲੈ, ਅੱਜ ਤੋਂ ਬਾਅਦ ਜੇ ਤੂੰ ਕੁੜੀ ਨੂੰ ਕਿਸੇ ਦੇ ਘਰ ਘੱਲਿਆ ਨਾ ਅੱਜ ਤੋਂ ਬਾਅਦ, ਤਾਂ ਤੇਰੀਆਂ ਮੈਂ ਲੱਤਾਂ ਭੰਨ ਦੇਣੀਆਂ ਈ।
ਤੇ ਮੰਮੀ ਜਦੋਂ ਤੁਸੀਂ ਘਰ ਹੀ ਨਹੀਂ ਹੈਗੇ ਤੇ ਫਿਰ ਕਿੱਥੇ ਛੱਡ ਕੇ ਜਾਂਦੇ ਕੁੜੀ ਨੂੰ?
ਸਾਡੇ ਘਰ ਕੁੜੀ ਭੇਜਣੀ ਆ, ਕਿਤੇ ਨੀ ਕੁੜੀ ਭੇਜਣੀ ਕਿਸੇ ਦੇ ਘਰ।
ਉਦਾਂ ਤੁਸੀਂ ਚੰਗਾ ਨਹੀਂ ਸਮਝਦੇ, ਹੁਣ ਤੁਸੀਂ ਬੜੀ ਛੇਤੀ ਚੰਗਾ ਸਮਝਣ ਲੱਗ ਪਏ ਆ।
ਮੈਂ ਸਮਝਣੀ ਆ ਚੰਗਾ ਉਹਨੂੰ, ਉਹਨੂੰ ਤੁਹਾਡੇ ਘਰ ਘੱਲਿਆ ਕਰ, ਕਿਸੇ ਦੇ ਘਰ ਨਹੀਂ ਭੇਜਣੀ। ਤੂੰ ਨੀ ਮੈਨੂੰ ਚੰਗੀ ਲੱਗਦੀ, ਕੁੜੀ ਨਾਲ ਮੇਰਾ ਕੋਈ ਵੈਰ ਨਹੀਂ ਆ, ਕੁੜੀ ਨੂੰ ਮੇਰੇ ਘਰ ਘੱਲਿਆ ਕਰ ਬਸ।
ਤੇ ਜੇ ਮੰਮੀ ਮੈਂ ਨਹੀਂ ਚੰਗੀ ਲੱਗਦੀ ਫਿਰ ਤੁਸੀਂ ਇੱਥੇ ਕੀ ਕਰਨ ਆਉਂਦੇ ਆ?
ਆਉਣੀ ਆ, ਤੇਰੀਆਂ ਜਿਹੜੀਆਂ ਗੱਲਾਂ ਤੂੰ ਕਰਨੀਆਂ ਨਾ ਵੰਨ ਸਵੰਨੀਆਂ, ਇਹਦਾ ਤੇਰਾ ਕਰਕੇ ਆਉਣੀ ਆ।
ਤੇ ਮੰਮੀ ਅਸੀਂ ਮਾੜਾ ਕੀ ਕੀਤਾ ਵਾ? ਮਿਲ ਨਹੀਂ ਚੱਲ ਗਏ ਨਾ।
ਉਹ ਮੰਮੀ ਜੀਣ ਦੇ ਸਾਨੂੰ, ਵੇਖ ਲੈ ਜੀਣ ਦੇ, ਕਦੀ ਕੋਈ ਨਾਲ ਆ ਜਾਂਦੇ ਮੇਰਾ, ਕਦੀ ਕੋਈ ਨਾਲ ਆ ਜਾਂਦੇ ਆ। ਸਾਨੂੰ ਜੀਣ ਦੋ ਮਾਸਾ ਕਿਤੇ ਸਾਨੂੰ।
ਤੇ ਤੁਸੀਂ ਤੁਸੀਂ ਕੰਮ ਹੀ ਉਦਾਂ ਦੇ ਕਰਦੇ ਜੇ ਤੇ ਜੀਣਾ ਤੁਹਾਨੂੰ ਕੀ ਆ?
ਮੰਮੀ ਰੱਬ ਕੋ ਤਾਂ ਡਰੋ।
ਉਹ ਜਾ ਮੰਮੀ, ਛੱਡ ਦੇ ਗੱਲਾਂ।
ਰੱਬ ਕੋਲੋਂ ਮੇਰੀ ਇੱਕ ਗੱਲ ਸੁਣ ਲੈ, ਜੇ ਕੁੜੀ ਨੂੰ ਇੱਧਰ ਘੱਲਿਆ ਕਰ ਅੱਜ ਤੋਂ ਬਾਅਦ ਜਦੋਂ ਤੂੰ।
ਉਹ ਚੰਗਾ ਬਾਬਾ ਕੱਲ ਦਾ ਕਰੇ ਜਾ, ਉਧਰ ਜਾਓ।
ਮੰਮੀ ਮੈਂ ਕਿਤੇ ਵੀ ਨਹੀਂ ਭੇਜਿਆ ਕਰਨੀ ਕੁੜੀ, ਠੀਕ ਆ ਨਾ? ਆਪਣੇ ਘਰ ਹੀ ਚੰਗੀ ਆ ਉਹ।
ਕਿਉਂ ਨਹੀਂ ਭੇਜਣੀ ਤੂੰ? ਘਰ ਚੰਗੀ ਆ, ਕੁੜੀ ਨਾਲ ਕੋਈ ਗੱਲਬਾਤ ਨਹੀਂ ਸਾਡੀ। ਜੇ ਕੁੜੀ ਕਿਸੇ ਦੇ ਘਰ ਛੱਡੀ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ। ਆਪਣੀ ਜ਼ਬਾਨ ਨਾ ਕਾਬੂ ਰੱਖਿਆ ਕਰ, ਮੇਰੇ ਨਾਲ ਵਾਧੂ ਗੱਲ ਨਾ ਕਰਿਆ ਕਰ। ਕਿੱਡੀਆਂ ਗੱਲਾਂ ਬਣਾਉਂਦੀ ਆ।
ਮੰਮੀ ਨੇ ਤੇ ਸਾਨੂੰ ਵਾਧੂ ਹੀ ਸਮਝਿਆ ਵਾ, ਕੋਈ ਵੀ ਗੱਲ ਹੁੰਦੀ ਹੈ ਨਾ ਇੱਧਰ ਲੜਨ ਆ ਜਾਂਦੇ ਆ।
ਇਹਨੂੰ ਕਹੀਏ ਕੀ ਦੱਸ ਬੁੱਢੀ ਨੂੰ ਹੁਣ, ਦੱਸ ਭਲਾ।
ਮੇਰਾ ਤੇ ਜੀ ਕਰਦਾ ਵਾ ਨਾ ਕੁਝ ਖਾ ਕੇ ਹੀ ਮਰ ਜਾ।
ਉਹ ਸੰਦੀਪ, ਇਦਾਂ ਦੀਆਂ ਗੱਲਾਂ ਨਹੀਂ ਕਰਦੀਆਂ ਹੁੰਦੀਆਂ। ਤੂੰ ਕੋ ਖਾ ਕੇ ਮਾਰਨ, ਦੱਸ ਭਲਾ? ਉਹਦਾ ਸੁਭਾਅ ਇਦਾਂ ਦਾ ਵਾ, ਉਹਦਾ ਗੁੱਸਾ ਨਾ ਕਰਿਆ ਕਰ।
ਜੇ ਮੈਂ ਨਹੀਂ ਚੰਗੀ ਲੱਗਦੀ ਉਦੋਂ ਨਾ ਵਿਆਹ ਕੇ ਲਿਆਉਂਦੇ।
ਸੰਦੀਪ, ਮੇਰਾ ਕੋਈ ਕਸੂਰ ਹੈਗਾ ਵਾ? ਮੈਂ ਤੈਨੂੰ ਕਦੀ ਮਾੜਾ ਕਿਹਾ ਵਾ? ਚੱਲ ਮੇਰਾ ਬਹੂ, ਇਦਾਂ ਨਹੀਂ ਕਰੀਦਾ ਹੁੰਦਾ।
ਮਾਂ ਪਿਓ ਤੇ ਮੇਰੇ ਅੱਗੇ ਨਹੀਂ ਰਹੇ, ਉਹਨਾਂ ਨੂੰ ਮੈਂ ਕੀ ਦੱਸਾਂ? ਮੈਂ ਤਾਂ ਸੋਚਿਆ ਸੀ ਚਲ ਮੈਂ ਇਹਨੂੰ ਆਪਣੀ ਮਾਂ ਬਣਾ ਕੇ ਰੱਖੂੰਗੀ।
ਉਹ ਸੰਦੀਪ, ਚੱਲ ਛੱਡ ਉਹਨੂੰ ਯਾਰ।
ਇਦਾਂ ਨਹੀਂ ਕਰੀਦਾ ਮੇਰਾ ਬਹੂ, ਠੀਕ ਹੈ ਨਾ? ਉਹਨਾਂ ਦੀ ਗੱਲਾਂ ਨੂੰ ਗੁੱਸਾ ਨਾ ਕਰਿਆ ਕਰ।
ਮੈਨੂੰ ਲੱਗਦਾ ਦੀਦੀ ਹੁਣੀ ਆਏ ਨਹੀਂ ਹਜੇ ਤੱਕ, ਕਿੰਨਾ ਹੀ ਟਾਈਮ ਹੋ ਗਿਆ ਵਾ, ਸਵੇਰ ਦੇ ਗਏ ਆ, ਸ਼ਾਮਾਂ ਪੈਣ ਡੀਆਂ, ਹਜੇ ਤੱਕ ਨਹੀਂ ਆਏ।
ਸਿੰਮੀ, ਸੰਦੀਪ ਹੁਣੀ ਤੇ ਹਜੇ ਆਏ ਨਹੀਂ, ਤੇ ਘੁੱਟ ਚਾਹ ਬਣਾ ਲਾ ਫਿਰ ਤੇਰੇ ਜੋਗੀ।
ਹਾਂਜੀ ਦੀਦੀ। ਵੇਖ ਲਓ ਦੀਦੀ, ਬਣਾ ਲਓ ਫਿਰ।
ਆਹ ਬਣਾ ਲੈਣੀ ਘੁੱਟ, ਨਾਲੇ ਮੈਂ ਵੀ ਪੀ ਲਾਂਗੀ।
ਚਲੋ ਜੋ ਬਣਾ ਲਓ ਥੋੜ੍ਹੀ ਜਿਹੀ।
ਚੱਲ ਬਣਾਉਣੀ ਫਿਰ ਮੈਂ।
ਠੀਕ ਹੈ ਜੀ। ਆਹ ਦੀਦੀ ਕਿੰਨੇ ਚੰਗੇ ਆ, ਵੇਖ ਲਾ, ਇਹਨਾਂ ਨੇ ਮੈਨੂੰ ਨਾਲ ਰੋਟੀ ਵੀ ਖਵਾਲੀ ਆ, ਨਾਲ ਚਾਹ ਵੀ ਪਿਆਲਣ ਡੇ ਆ। ਤੇ ਉਹਨਾਂ ਨੇ ਉਹਨਾਂ ਨੇ ਨਾ ਰੋਟੀ ਪੁੱਛਦੀ ਆ ਨਾ ਕੁਛ, ਤੇ ਕੰਮ ਹੀ ਡਾਹ ਸੁੱਟਦੇ ਆ। ਚੱਲ ਮੈਂ ਸੂਟ ਸਾਰਾ ਸੀ ਕੇ ਨਾ ਫੇਰ ਹੀ ਜਾਣਾ ਦੀਦੀ ਦਾ। ਦੀਦੀ ਆ ਵੀ ਜਾਣਗੇ ਨਾ, ਸੂਟ ਇਹਨਾਂ ਦਾ ਬਣਾ ਕੇ ਹੀ ਜਾਣਾ ਮੈਂ ਅੱਜ।
ਸਿੰਮੀ, ਕਿੰਨਾ ਕੁ ਰਹਿ ਗਿਆ ਸੂਟ ਬਣਨ ਵਾਲਾ?
ਦੀਦੀ ਬਸ ਬਾਹਾਂ ਹੀ ਰਹਿ ਗਈਆਂ ਵਾ, ਬਾਹਾਂ ਬਣਾ ਕੇ ਫਿਰ ਬਸ ਵਿਹਲੀ ਆ।
ਚਾਹ ਹਾਂ ਤੇਰੇ ਲਾਗੇ ਰੱਖੀ ਤੇ ਪੀ ਲਾ ਪਹਿਲਾਂ, ਠੰਡੀ ਹੋ ਜਾਣੀ ਓ।
ਕੋਈ ਨਹੀਂ, ਸੂਟ ਬਣਾ ਕੇ ਨਾ ਦੀਦੀ ਫਿਰ ਚਾਹ ਪੀ ਲੈਣੀ ਆ।
ਚੱਲ ਪੀ ਲਾ ਫਿਰ। ਚੰਗੀ ਆ, ਸਵੇਰ ਦੀ ਡਈ ਆ ਕੱਪੜੇ ਸੀਨ, ਨਹੀਂ ਤੇ ਅੱਜ ਕੱਲ੍ਹ ਦੀਆਂ ਕੁੜੀਆਂ ਲਸੂ ਲਸੂ ਕਰਦੀਆਂ ਵਾ। ਅੰਦਰੇ ਰੋਟੀ ਪਾਣੀ ਦੇ ਦਿੱਤਾ, ਉੱਥੇ ਬਹਿ ਕੇ ਜਵਾੜੀ ਨੇ ਖਾ ਲਿਆ ਵਾ। ਨਾ ਇਹਦੀ ਮਾਂ ਵਾ, ਨਾ ਇਹਦਾ ਪਿਓ ਵਾ। ਭੋਲੀ ਜੀ ਤੇ ਹੈਗੀ ਆ। ਕੋਈ ਗੱਲ ਨਹੀਂ, ਇਹਨੂੰ ਮੈਂ ਪੈਸੇ ਦੇ ਕੇ ਨਾ ਫੇਰ ਹੀ ਤੋਰਾਂਗੀ, ਇਦਾਂ ਨੀ ਤੋਰਦੀ ਹੁਣ। ਲੈ ਸੰਦੀਪ ਤੇ ਆ ਵੀ ਗਈ ਆ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ?
ਹਾਂਜੀ ਹਾਂਜੀ ਵਧੀਆ, ਬੈਠੇ?
ਹਾਂਜੀ ਬੈਠੇ। ਸਿੰਮੀ ਡਈ ਆ ਕੱਪੜੇ ਸੀਨ ਤੇ ਹੁਣੇ ਚਾਹ ਪੀ ਕੇ ਹਟੀਆਂ ਈ ਓ।
ਅੱਛਾ ਅੱਛਾ। ਠੀਕ ਆ ਠੀਕ ਆ।
ਲਿਆਵਾਂ ਤੇਰੇ ਜੋਗੀ ਵੀ ਘੁੱਟ?
ਨਹੀਂ ਨਹੀਂ, ਚਾਹ ਨਹੀਂ ਮੈਂ ਪੀਣੀ, ਚਾਹ ਮੈਂ ਹੁਣੇ ਪੀ ਆਈ ਆ।
ਹਾਂ, ਲੈ ਆਉਣੀ ਥੋੜੀ ਜਿਹੀ।
ਨਾਲੇ ਮੈਂ ਇਹਨਾਂ ਨੂੰ ਬਣਾ ਕੇ ਦੇ ਕੇ ਆਈ ਸੀ ਤੇ ਮੈਂ ਕਿਹਾ ਚੱਲ ਮੈਂ ਪਹਿਲਾਂ ਸਿੰਮੀ ਨੂੰ ਲੈ ਆਵਾਂ ਉੱਧਰੋਂ।
ਠੀਕ ਹੈ। ਠੀਕ ਹੈ।
ਤੇ ਬਣ ਗਿਆ ਸੂਟ?
ਬਾਹਾਂ ਹੀ ਰਹਿ ਗਈਆਂ ਕਹਿਣ ਡਈ, ਬਣ ਚੱਲਿਆ ਸੂਟ ਫਿਰ।
ਅੱਛਾ ਅੱਛਾ ਠੀਕ ਆ, ਚੱਲ ਵਧੀਆ ਵਾ, ਕੰਮ ਕਰਨ ਨੂੰ ਨਾ ਸ਼ੇਰ ਆ ਵਿਚਾਰੀ।
ਹਾਂ ਸੇਰ ਹਾਂ।
ਹਾਂਜੀ, ਉੱਥੇ ਵੀ ਹਾਂਜੀ, ਉੱਥੇ ਵਿਚਾਰੀ ਆਪ ਹੀ ਕਰਦੀ ਰਹੀ ਆ।
ਵਧੀਆ, ਉਹਦਾ ਮਿਹਨਤ ਕਰਦੀ ਹੈ ਬੜੀ। ਹੂੰ ਹੂੰ ਤੇ ਉਹ ਨਨਾਣ ਤੁਹਾਡੀ ਠੀਕ ਆ?
ਹਾਂਜੀ ਹਾਂਜੀ, ਠੀਕ ਠਾਕ ਵਧੀਆ ਸਾਰੇ।
ਮੈਂ ਵੀ ਬਾਹਰ ਨੂੰ ਗਈ ਸੀ ਤੇ ਲਵਲੀ ਕਾ ਵੀ ਬੂਹਾ ਬੰਦ ਸੀ, ਤਾਲੇ ਲੱਗੇ ਸੀ, ਉਹ ਵੀ ਕਿਤੇ ਗਏ ਆ?
ਉਹਨਾਂ ਦੀ ਤੁਹਾਨੂੰ ਮੈਂ ਕੀ ਦੱਸਾਂ, ਅਸੀਂ ਤਾਂ ਦੀਦੀ ਨੂੰ ਫੋਨ ਕਰਕੇ ਗਏ ਸੀ ਤੇ ਇਹਨਾਂ ਨੇ ਨਹੀਂ ਕਿਤੇ ਫੋਨ ਕੀਤਾ, ਇਹ ਤੇ ਸਾਡੇ ਤੋਂ ਪਹਿਲਾਂ ਹੀ ਚੱਲ ਗਏ ਉੱਥੇ, ਨਾ ਇਹਨਾਂ ਨੇ ਸਾਨੂੰ ਦੱਸਿਆ।
ਹਾਂਜੀ। ਅੱਛਾ। ਠੀਕ ਆ। ਹੂੰ ਹੂੰ
ਬਾਅਦ ਚ ਨਾ ਆ ਕੇ ਮੰਮੀ ਬੜਾ ਬੁੜਬੁੜ ਕਰਨ ਡੇ ਸੀ ਕਿ ਤੂੰ ਵੱਡੀ ਪ੍ਰਧਾਨ ਬਣਦੀ ਆ, ਤੂੰ ਦੱਸ ਕੇ ਕਿਉਂ ਨਹੀਂ ਗਏ। ਹੁਣ ਸਾਨੂੰ ਥੋੜ੍ਹੀ ਪਤਾ ਸੀ ਕਿ ਇਹਨਾਂ ਨੇ ਜਾਣਾ ਕਿ ਨਹੀਂ ਜਾਣਾ, ਨਾ ਸਾਨੂੰ ਦੱਸਿਆ ਨਾ ਦੀਦੀ ਨੂੰ ਫੋਨ ਕੀਤਾ ਇਹਨਾਂ ਨੇ।
ਅੱਛਾ। ਹਾਂ ਹਾਂ। ਨਹੀਂ, ਦੱਸਣ ਦਾ ਤੇ ਫਰਜ਼ ਹੀ ਨਾ। ਉਹਦੀ ਸੱਸ ਕੀ ਕਹਿੰਦੀ ਹੋਏਗੀ ਵੀ ਇਹ ਅਲੱਗ-ਅਲੱਗ ਆਉਣ ਡੇ ਆ, ਚੰਗਾ ਨਹੀਂ ਲੱਗਦਾ ਬੰਦਾ ਏਦਾਂ।
ਚਾਚੀ ਤੇ ਅੱਗੇ ਮੈਨੂੰ ਦੱਸਣ ਡਈ ਸੀ ਵੀ ਉਹਦੀ ਸੱਸ ਤੇਜ਼ ਬੜੀ ਆ, ਤੇ ਤੁਸੀਂ ਤੇ ਹੋਰ ਰਫੜ ਪਾ ਆਏ ਜਾ ਕੇ।
ਦੀਦੀ, ਤੁਸੀਂ ਦੱਸੋ ਸਾਡੀ ਕੀ ਗਲਤੀ ਆ? ਅਸੀਂ ਤੇ ਫੋਨ ਕਰਕੇ ਗਏ ਸੀ ਨਾ ਉੱਥੇ, ਸਾਨੂੰ ਸਗੋਂ ਬਹਾਨਾ ਲਾਉਣਾ ਪਿਆ ਕਿ ਸਾਨੂੰ ਕੰਮ ਪੈ ਗਿਆ ਸੀ ਤੇ ਅਸੀਂ ਰਾਹ 'ਚ ਉਤਰ ਗਏ।
ਹੂੰ ਹੂੰ ਅੱਛਾ।
ਹੁਣ ਕੀ ਕਹਿੰਦੇ ਅਸੀਂ?
ਸੰਦੀਪ, ਉਹ ਤੇ ਗਏ ਗੱਡੀ ਦੇ ਵਿੱਚ, ਤੁਸੀਂ ਗਏ ਬੱਸੇ, ਅਲੱਗ ਅਲੱਗ ਤੇ ਤੁਸੀਂ ਜਾਣ ਡੇ, ਤੇ ਲੋਕਾਂ ਨੇ ਤੇ ਆਪੇ ਗੱਲਾਂ ਕਰਨੀਆਂ ਵੀ ਇਹ ਅਲੱਗ ਅਲੱਗ ਹੋਣ ਡੇ। ਸੱਸਾਂ ਨੂੰ ਤਾਂ ਚਾਹੀਦਾ ਗੱਲਾਂ ਕਰਨ ਦਾ ਮੌਕਾ।
ਸੱਸਾਂ ਦੀ ਗੱਲ ਵੀ ਸੁਣ ਲਓ।
ਹਾਂਜੀ।
ਮੰਮੀ ਹੋਣੀ ਕਿਤੇ ਉੱਥੋਂ ਆਏ ਨਾ ਜਦੋਂ, ਤੇ ਸਿੱਧੇ ਕਿਤੇ ਆ ਗਏ ਸਾਡੇ ਘਰ ਹੀ।
ਹੂੰ ਹੂੰ ਠੀਕ ਆ।
ਪਤਾ ਨਹੀਂ ਦੀਦੀ ਦਾ ਫੋਨ ਆਇਆ, ਸੱਸ ਉਹਦੀ ਨੇ ਗੱਲਾਂ ਕੀਤੀਆਂ ਬਥੇਰੀਆਂ ਉਹਨੂੰ ਕਿ ਤੇਰਾ ਪਰਿਵਾਰ, ਤੂੰ ਤੇ ਕਹਿੰਦੀ ਇਕੱਠੇ ਰਹਿੰਦੇ ਆ ਤੇ ਆਏ ਆ ਅਲੱਗ-ਅਲੱਗ ਵਾ।
ਹੂੰ ਹੂੰ ਆਹੋ, ਅਲੱਗ ਅਲੱਗ ਗਏ ਸੀ।
ਤੇ ਉਹਨਾਂ ਨੂੰ ਨਹੀਂ ਪਤਾ ਲੱਗਦਾ, ਉਹ ਨਿਆਣੇ ਥੋੜੀ ਆ।
ਨਹੀਂ, ਉਹਨਾਂ ਨੂੰ ਤਾਂ ਪਤਾ ਲੱਗ ਹੀ ਜਾਣਾ ਸੀ।
ਇਸੇ ਗੱਲੋਂ ਬੜਾ ਬੋਲ ਕੇ ਗਏ ਹੁਣ ਘਰ।
ਅੱਛਾ।
ਹਜੇ ਆਉਂਦਿਆਂ ਅਸੀਂ ਚਾਹ ਪਾਣੀ ਵੀ ਨਹੀਂ ਪੀਤਾ, ਆਉਂਦਿਆਂ ਗੱਲ ਪੈ ਗਏ ਸਾਡੇ।
ਹਾਂ ਹਾਂ ਸੰਦੀਪ, ਤੇਰੇ ਦੇ ਕਾਹਦਾ ਗੁੱਸਾ ਕਰਨਾ ਉਹਨੇ? ਸਾਰਾ ਕਸੂਰ ਤੇ ਰੁਪਿੰਦਰ ਦਾ ਵਾ। ਉਹਨੂੰ ਜਾ ਕੇ ਤੇ ਪੁੱਛ ਕੇ ਆ ਚੰਗੀ ਤਰ੍ਹਾਂ। ਰੁਪਿੰਦਰ ਹੀ ਜਾਪਦਾ ਸਾਰੀਆਂ ਗੱਲਾਂ ਸਿਖਾਲਦੀ ਆ।
ਜੇ ਰੁਪਿੰਦਰ ਦੀ ਗੱਲ ਕਰੀਏ ਨਾ, ਤੇ ਮੰਮੀ ਗਾੜੀ ਉਹ ਬੋਲਣ ਨਹੀਂ ਦਿੰਦੇ, ਕਹਿੰਦੇ ਉਹ ਤੇ ਚੰਗੀ ਬੜੀ ਆ।
ਹਾਂਜੀ। ਹੂੰ ਹੂੰ ਨਹੀਂ, ਮੈਂ ਉਹਦਾ ਭੇਤ ਪਾ ਲਿਆ ਵਾ, ਉਹਨੇ ਸਾਰੀਆਂ ਗੱਲਾਂ ਦੱਸੀਆਂ ਈ ਓ।
ਮੰਮੀ ਨੇ ਤੇ ਇੱਥੇ ਤੱਕ ਕਹਿਤਾ ਵਾ, ਤੂੰ ਮੈਨੂੰ ਚੰਗੀ ਨਹੀਂ ਲੱਗਦੀ।
ਹਾਂ,
ਮੈਂ ਕਿਹਾ ਜੇ ਮੈਂ ਨਹੀਂ ਨਾ ਚੰਗੀ ਲੱਗਦੀ ਤੇ ਫਿਰ ਤੁਸੀਂ ਨਾ ਆਇਆ ਕਰੋ।
ਰੁਪਿੰਦਰ ਚੰਗੀ ਲੱਗਦੀ ਇਹਨੂੰ?
ਉਹੀ ਚੰਗੀ ਲੱਗਦੀ ਆ ਨਾ। ਸਿੰਮੀ, ਬਣ ਗਿਆ ਸੂਟ?
ਹਾਂਜੀ ਦੀਦੀ, ਬਣ ਗਿਆ।
ਤੇ ਚੱਲੀਏ ਫਿਰ?
ਚਲੋ।
ਚੰਗਾ ਦੀਦੀ, ਇਹ ਤੇ ਗੱਲਾਂ ਮੁੱਕਣੀਆਂ ਨਹੀਂ ਆ।
ਉਹ ਤੇ ਆਏ ਇਹੋ ਜਿਹੀ ਰਹਿਣਾ ਵਾ।
ਕੋਈ ਗੱਲ ਨਹੀਂ, ਅਸੀਂ ਫੇਰ ਆਵਾਂਗੇ।
ਸਿਮੀ, ਇੱਕ ਮਿੰਟ ਬਹਿ ਜਾਓ, ਆਈ ਮੈਂ।
ਦੀਦੀ, ਬੜਾ ਟਾਈਮ ਲਾਤਾ ਤੁਸੀਂ।
ਟਾਈਮ ਤੇ ਲੱਗ ਹੀ ਜਾਂਦਾ, ਤੈਨੂੰ ਵੀ ਪਤਾ ਵਾ। ਆਉਣ ਨਹੀਂ ਦੇਣ ਡੇ ਦੀਦੀ।
ਆ ਲਾ ਬਹੂ ਆਪਣੀ ਮਿਹਨਤ ਤੋਂ।
ਨਹੀਂ ਨਹੀਂ ਦੀਦੀ, ਰਹਿਣ ਦੋ, ਕੋਈ ਨਹੀਂ ਦੀਦੀ, ਰਹਿਣ ਦੋ।
ਫੜ, ਕੋਈ ਗੱਲ ਨਹੀਂ ਤਾਂ ਕੀ। ਨਹੀਂ, ਫੜ ਫੜਗਾ ਤੂੰ ਸੀਤਾ ਨਹੀਂ, ਕੋਈ ਗੱਲ ਨਹੀਂ।
ਕੋਈ
ਉਹ ਰਹਿਣ ਦੇਣੇ, ਕੋਈ
ਨਹੀਂ, ਕੋਈ ਗੱਲ ਨਹੀਂ,
ਨੀ ਕੋਈ।
ਗੱਲ ਨਹੀਂ, ਫਿਰ ਕੀ ਸੀ।
ਕੋਈ ਗੱਲ ਨਹੀਂ। ਆਇਓ ਫੇਰ, ਮਾਰਿਓ ਫੇਰ, ਠੀਕ ਆ?
ਠੀਕ ਹੈ, ਠੀਕ ਹੈ।
ਦੀਪ, ਇੱਕ ਮੇਰੀ ਗੱਲ ਯਾਦ ਰੱਖੀ, ਜਾਂਦੇ ਜਾਂਦੇ ਨਾ ਰੁਪਿੰਦਰ ਕੋ ਹੋ ਕੇ ਜਾ, ਉਹਨੂੰ ਸਮਝਾ ਕੇ ਜਾਵੀਂ, ਤੇਰੀ ਸੱਸ ਨੂੰ ਕਿਉਂ ਸਿਖਾਲਦੀ ਓ।
ਕੋਈ ਗੱਲ ਨਹੀਂ ਦੀਦੀ, ਉਧਰ ਵੀ ਫੇਰਾ ਮਾਰੂੰਗੀ ਮੈਂ।
ਆ ਨਹੀਂ, ਮਾਰ ਕੇ ਆ, ਠੀਕ ਆ? ਆ ਠੀਕ ਆ।
ਹਾਂਜੀ, ਚੰਗਾ ਫਿਰ।
ਸੰਦੀਪ ਨੂੰ ਤੇ ਮੈਂ ਜਿੱਦਾਂ ਕਵਾਂਗੀ ਨਾ, ਉਦਾਂ ਹੀ ਉਹਨੇ ਮੇਰੇ ਮਗਰ ਲੱਗ ਜਾਣਾ ਵਾ। ਕੋਈ ਗੱਲ ਨਹੀਂ, ਹੁਣ ਸੰਦੀਪ ਨੂੰ ਤੇ ਕਿਹਾ ਵਾ ਨਾ ਰੁਪਿੰਦਰ ਵੱਲ ਹੋ ਕੇ ਜਾ, ਕੋਈ ਗੱਲ ਨਹੀਂ, ਇਹਨੇ ਹੁਣ ਲੜਾਈ ਪਾਉਣੀ ਆ। ਅੱਜ ਨਾ ਜਾਏਗੀ ਤੇ ਕੱਲ ਨੂੰ ਚੱਲ ਜੇਗੀ। ਹੁਣ ਮੈਂ ਕੋਠੇ ਚੜ੍ਹ ਕੇ ਤਮਾਸ਼ਾ ਵੇਖਾਂਗੀ, ਇਹਨਾਂ ਨੇ ਲੜਨਾ ਦੋਨਾਂ ਜਾਣੀਆਂ ਨੇ ਹੁਣ, ਦਰਾਣੀ ਜਠਾਣੀ ਨੇ।
ਸਿੰਮੀ, ਮੈਂ ਇਹਨੂੰ ਸਾਫ਼ ਕਰ ਦਿੰਨੀ ਆ, ਇੱਕ ਦੀ ਚਲਾ ਕੇ ਵੇਖ ਲਾ ਭਲਾ ਚੱਲਦੀ ਆ।
ਚਲਾ ਕੇ ਤੇ ਦੀਦੀ ਮੈਂ ਵੇਖਨੀ ਆ, ਤੇ ਜੇ ਹੋਏਗੀ ਨਾ ਖਰਾਬ ਥੋੜੀ ਬਹੁਤੀ ਤੇ ਮੈਨੂੰ ਠੀਕ ਕਰਾ ਦਿਓ।
ਕੋਈ ਗੱਲ ਨਹੀਂ, ਭਾਜੀ ਤੇਰੇ ਆਉਂਦੇ ਆ ਨਾ, ਉਹਨਾਂ ਨੂੰ ਮੈਂ ਕਹਿ ਦਿੰਨੀ ਆ ਕਿ ਠੀਕ ਕਰਾ ਕੇ ਲਿਆ ਦਿੰਦੇ ਤੇ।
ਹੂੰ। ਦੀਦੀ, ਉਹ ਵਾਲੇ ਹੈ ਤੇ ਚੰਗੇ ਆ, ਪਰ ਘੜੀ ਘੜੀ ਨਹੀਂ ਜਾਇਆ ਜਾਂਦਾ। ਤੁਹਾਨੂੰ ਵੀ ਪਤਾ ਲੋਕੀ ਗੱਲਾਂ ਕਰਦੇ ਆ, ਰੋਜ਼ ਰੋਜ਼ ਤੁਰੇ ਰਹੀਏ ਤੇ ਕਿਸੇ ਦੇ ਘਰ।
ਸਿੰਮੀ, ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਭਾਜੀ ਤੇਰੇ ਆਉਂਦੇ ਆ ਨਾ ਤੇ ਮੈਂ ਹੁਣੇ ਠੀਕ ਕਰਵਾ ਦਿੰਨੀ ਆ। ਤੇਰੀ ਗੱਲ ਵੀ ਸੱਚ ਵਾ ਕਿ ਐਵੇਂ ਰੋਜ਼-ਰੋਜ਼ ਜਾਂਦੇ ਚੰਗੇ ਨਹੀਂ ਲੱਗੀਦਾ। ਮੰਮੀ ਵੀ ਅੱਗੇ ਗੱਲਾਂ ਕਰਦੇ ਆ, ਤੂੰ ਲੋਕਾਂ ਘਰ ਕੁੜੀ ਤੋਰ ਛੱਡਦੀ ਆ।
ਆਪਣੇ ਘਰ ਬੰਦਾ ਅਰਮਾਨ ਨਾਲ ਬਹਿ ਕੇ ਕੰਮ ਕਰ ਲੈਂਦਾ ਵਾ, ਕਿਸੇ ਘਰ ਕੀਤਾ ਵੀ ਨਹੀਂ ਜਾਂਦਾ, ਸੰਗ ਜੀ ਆਉਂਦੀ ਰਹਿੰਦੀ ਆ।
ਚੱਲ ਕੋਈ ਚੱਲ ਕੋਈ ਗੱਲ ਨਹੀਂ, ਇਹਨੂੰ ਰੱਖ, ਫਿਰ ਆਉਂਦੇ ਤੇਰੇ ਭਾਜੀ ਤੇ ਫਿਰ ਵਿਖਾਲਦੇ ਆ।
ਚਲੋ ਠੀਕ ਹੈ ਦੀਦੀ।
ਕੰਮ ਵੀ ਨਹੀਂ ਚੱਜ ਨਾਲ ਕਰਕੇ ਜਾਂਦੀ ਵੀ ਬੰਦਾ ਚੱਜ ਨਾਲ ਕੰਮ ਕਰਕੇ ਜਾਵੇ, ਉਦਾਂ ਹੀ ਖਲਾਰਾ ਪਿਆ।
ਮੰਮੀ।
ਆ ਜਾ ਪੁੱਤ। ਦਲਜੀਤ ਵਾ
ਮੰਮੀ ਘਰੇ ਹੀ ਹੋ?
ਘਰੇ ਹੀ ਆ ਜਾ। ਕੰਮ ਹੀ ਕੋਈ?
ਕੀ ਕਰਨ ਡੇ?
ਕੁਛ ਨਹੀਂ, ਆ ਦਾਲ ਧਰੀ ਸੀ।
ਗੱਲ ਤਾਂ ਨਹੀਂ, ਮੈਂ ਤੁਹਾਡੇ ਨਾਲ ਕੰਮ ਆਇਆ ਸੀ।
ਹਾਂ, ਕੀ ਕੰਮ ਹੈ?
ਮੇਰੀ ਗੱਲ ਸੁਣੋ, ਲਿਆਓ ਏਟੀਐਮ ਤੇ ਲਿਆਓ ਕਾਪੀ, ਬੈਂਕ 'ਚ ਹੋ ਕੇ ਆਉਂਦੇ ਆ, ਪਤਾ ਤਾਂ ਲਾ ਕੇ ਆਈਏ ਪੈਸੇ ਗਏ ਕਿੱਥੇ ਆ। ਉਦੋਂ ਦਾ ਰਫਰ ਪਾਇਆ ਵਾ, ਪੈਸੇ ਉਧਰ ਚਲ ਗਏ, ਪੈਸੇ ਉਧਰ ਚਲ ਗਏ। ਲੈ ਕੇ ਆਓ ਕਾਪੀ, ਮੈਂ ਦੱਸਾਂ, ਉੱਥੇ ਪਤਾ ਕਰਕੇ ਆਈਏ।
ਮੈਂ ਹਜੇ ਵਿਹਲੀ ਨਹੀਂ ਆ, ਲਵਲੀ ਆਉਂਦਾ ਨਾ ਤੇ ਲਵਲੀ ਦੇ ਨਾਲ ਮੈਂ ਜਾਨੀ ਆ। ਹੁਣ ਮੈਂ ਦਾਲ ਦੂਲ ਧਰੀ ਆ, ਕੰਮ ਕਰਕੇ ਤੇ ਫੇਰ ਮੈਂ ਜਾਣਾ ਵਾ। ਨਾਲੇ ਮੈਂ ਤੇਰੇ ਨਾਲ ਨਹੀਂ ਜਾਣਾ, ਲਵਲੀ ਆਉਂਦਾ ਤੇ ਮੈਂ ਉਹਦੇ ਨਾਲ ਜਾਣਾ ਵਾ।
ਮੰਮੀ, ਮੈਂ ਪੈਸੇ ਕਢਵਾ ਲੈਣੇ ਆ, ਨਾਲੇ ਵਿੱਚ ਹੈ ਹੁਣ ਕੀ ਆ, ਖਾਲੀ ਆ ਖਾਤਾ, ਬਸ ਪਤਾ ਹੀ ਲਾਉਣਾ ਆਪਾਂ।
ਪਾਏ ਪਾਏ ਖਾਲੀ ਆ, ਚੱਲ ਆਏਗਾ ਲਵਲੀ ਤੇ ਮੈਂ ਨਾਲ ਲੈ ਆਈਨੀ ਆ। ਕੋਈ ਨੀ, ਤੂੰ ਆਪਣਾ ਕਰ ਕੰਮ।
ਉਹ ਮੰਮੀ, ਜਾ ਕੇ ਨਾ ਏਟੀਐਮ ਦੀ ਕਾਪੀ ਲੈ ਕੇ ਆਓ, ਮੈਂ ਨਾਲ ਹੁਣੇ ਜਾਣਾ ਵਾ, ਨਾ ਤੁਸੀਂ ਮੇਰਾ ਲਾਉਣ ਡੇ ਹੋ।
ਮੈਂ ਹੁਣ ਕੰਮ ਕਰਨ ਡਈ ਆ, ਮੈਂ ਵਿਹਲੀ ਨਹੀਂ ਆ।
ਕੰਮ ਬਾਅਦ ਚ ਹੋ ਜਾਣਗੇ, ਕੋਈ ਗੱਲ ਨਹੀਂ, ਭਾਬੀ ਘਰੇ ਹੀ ਆ ਨਾ, ਭਾਬੀ ਨੇ ਕੰਮ ਕਰ ਲੈਣੇ ਆ।
ਮੈਂ ਸੋਚਿਆ ਵੀ ਚੱਲ ਕੰਮ ਹੋ ਜਾਏਗਾ ਤੇ ਫੇਰ ਮੈਂ ਜਾਵਾਂਗੀ, ਤੂੰ ਤੇ ਬਹੁਤਾ ਹੀ ਕਾਹਲਾ ਪੈ ਗਿਆ ਵਾ।
ਮੰਮੀ, ਤੁਸੀਂ ਕਾਪੀ ਲੈ ਕੇ ਆਓ ਤੇ ਚੱਲੀਏ ਆਪਾਂ, ਹੁਣੇ ਪਤਾ ਕਰਕੇ ਆਉਣਾ ਵਾ ਵੀ ਪੈਸੇ ਗਏ ਤੇ ਗਏ ਕਿੱਥੇ ਆ।
ਸਾਰੀ ਦਿਹਾੜੀ ਵਿੱਚ ਪਈ ਸੀ ਤੇ ਦੋ ਮਿੰਟ ਖਲੋ ਜਾਂਦਾ।
ਉਹ ਮੈਂ ਜਾਣਾ ਮਸ਼ੀਨ ਤੇ, ਮੈਂ ਟਾਈਮ ਕੱਢ ਕੇ ਆਇਆ ਵਾਂ।
ਚੱਲ ਫਿਰ ਮੈਂ ਲਿਆਉਣੀ ਆ, ਵੇਖਨੀ ਆ।
ਇਹ ਕਿੱਧਰ ਆ ਗਿਆ ਵਾ? ਅੱਛਾ, ਮੰਮੀ ਨੂੰ ਕਹਿਣ ਦਿਆ ਵਾ ਪੈਸਿਆਂ ਦਾ ਪਤਾ ਕਰਨ ਚੱਲੀਏ। ਕੋਈ ਗੱਲ ਨਹੀਂ ਆ, ਮੰਮੀ ਤੈਨੂੰ ਮੈਂ ਚੱਜ ਨਾਲ ਹੀ ਘਲਾਉਂਗੀ ਨਾਲ। ਇਹਦੇ ਇਰਾਦੇ ਹੋਣੇ ਆ ਹੁਣ ਪਤਾ ਕਰਕੇ ਆਉਂਦੇ ਆ ਨਾ, ਜੇ ਕਿਤੇ ਇਹਨਾਂ ਨੂੰ ਪਤਾ ਲੱਗ ਗਿਆ ਫਿਰ ਕੀ ਕਰੂੰਗੀ? ਬਹਾਨਾ ਮਾਰ ਰੁਪਿੰਦਰ ਕੋਈ, ਫਿਰ ਹੀ ਗੱਲ ਬਣਨੀ।
ਅਲਾ ਆ ਕਾਪੀ ਦਿੰਨੀ ਆ ਤੇ ਬਹੁਤਾ ਟਾਈਮ ਲੱਗਾ ਫਿਰ ਮੈਂ ਖਲੋਣਾ ਨਹੀਂ ਉੱਥੇ।
ਉਹ ਨਹੀਂ ਲੱਗਦਾ ਟਾਈਮ, ਕੋਈ ਗੱਲ ਨੀ।
ਆਪੇ ਕਰਦਾ ਰਹੀ ਜੋ ਕਰਨਾ।
ਮੰਮੀ ਮੇਰੀ ਸੁਣੋ ਗੱਲ, ਕਿੱਥੇ ਚੱਲੇ ਆ?
ਬੈਂਕ 'ਚ ਚੱਲੇ ਆ।
ਕੀ ਕਰਨ ਜਾਣਾ ਬੈਂਕ 'ਚ?
ਆਖਣੇ ਵੀ ਕਾਪੀ ਤੇ ਵੇਖਨੇ ਆ ਪੈਸੇ ਕਿੰਨੇ ਕਢਾਏ ਆ, ਨਾਲੇ ਪਤਾ ਲੱਗ ਜੂਗਾ।
ਮੰਮੀ ਮੇਰੀ ਸੁਣੋ ਗੱਲ, ਉਹਦੇ ਇਰਾਦੇ ਦੇ ਵਿੱਚ ਹੋਣਾ ਆ ਕਿ ਸੁੱਖ ਨਾਲ ਇੱਕ ਤਰੀਕ ਆ ਗਈ ਆ ਤੇ ਹੁਣ ਮੈਂ ਪੈਸੇ ਫੇਕ ਡਾ ਲੈਣਾ ਵਿੱਚੋਂ, ਹੁਣ ਤਾਂ ਚੱਲੇ ਆ ਨਾਲ ਉਹਦੇ।
ਹੁਣ
ਉਹ ਭਾਬੀ, ਤੇਰੇ ਇਲਜ਼ਾਮ ਨਾ ਲਾਓ ਮੇਰੇ ਤੇ, ਠੀਕ ਹੈ ਨਾ? ਮੈਂ ਉਹ ਪਤਾ ਕਰਨ ਚੱਲਿਆ ਵਾਂ ਪੈਸੇ ਗਏ ਤੇ ਗਏ ਕਿੱਥੇ ਆ।
ਉਹ ਮੰਮੀ ਹੁਣ ਜਿੱਥੇ ਚਲ ਗਏ ਆ ਨਾ, ਉਹਨਾਂ ਨੂੰ ਜਾਣ ਦਿਓ, ਕੋਈ ਗੱਲ ਨਹੀਂ ਆ, ਆਪਾਂ ਕਿਤੇ ਨਹੀਂ ਕਾਪੀ ਲੈ ਕੇ ਜਾਣਾ।
ਕੋਈ ਗੱਲ ਨਹੀਂ, ਸੱਚ ਸਾਹਮਣੇ ਆਏ ਨਾ ਵੀ ਗਏ ਕਿੱਥੇ ਆ, ਤੁਹਾਡੇ ਘਰ ਗਏ, ਤੁਹਾਡੇ ਘਰ ਗਏ ਆ।
ਭਾਜੀ ਤੁਹਾਡੇ ਕਹਿਣ ਦਾ ਕੀ ਮਤਲਬ ਆ, ਮੈਨੂੰ ਇਹ ਦੱਸੋ ਹਾਂ।
ਕਹਿਣਾ ਭਾਬੀ ਕੀ ਆ, ਪਤਾ ਲੱਗ ਹੀ ਜਾਣਾ ਨਾ ਪੈਸੇ ਗਏ ਕਿੱਥੇ ਆ। ਜਦੋਂ ਮੇਰੇ ਤੇ ਇਲਜ਼ਾਮ ਲਾਉਣ ਦੇ ਝੂਠੇ, ਮੈਂ ਨਾ ਕੋਹ ਨਾ ਕੋ ਕਹਿਣਾ ਹੀ ਆ। ਮੈਂ ਤਾਂ ਸੱਚ ਸਾਹਮਣੇ ਲੈ ਕੇ ਆਉਂਗਾ, ਜਿੱਦਾਂ ਮਰਜ਼ੀ ਲਿਆਵਾਂ। ਜੇ ਤੁਸੀਂ ਸੱਚੇ ਹੋ ਨਾ, ਫਿਰ ਕਿਉਂ ਰੋਕਣ ਦੇ ਮੰਮੀ ਨੂੰ? ਜਾਣ ਦਿਓ ਮੇਰੇ ਨਾਲ, ਮੈਂ ਹੁਣੇ ਪਤਾ ਕਰਕੇ ਆਉਣਾ ਵਾ।
ਪਿੰਦਰ ਸੱਚ ਹੀ ਕਹਿਣ ਡਈ ਆ, ਹੁਣ ਇੱਕ ਤਰੀਕ ਹੋ ਗਈ ਆ ਨਾ, ਪੈਸੇ ਆ ਗਏ, ਤੇਰਾ ਇਰਾਦਾ ਮੈਂ ਫੇਰ ਕਢਾ ਲੂੰਗਾ।
ਉਹ ਮੰਮੀ, ਇਹਨਾਂ ਦੇ ਮਗਰ ਨਾ ਲੱਗੋ, ਚੁੱਪ ਕਰਕੇ ਮੇਰੇ ਨਾਲ ਚੱਲੋ।
ਆਓ ਤੇਰੇ ਮਗਰ ਨਾ ਲੱਗੋ ਹਨਾ।
ਉਹ ਨਾਲ ਹੀ ਜਾਣਾ ਵਾ, ਮੈਂ ਤੇ ਕਢਾਊਂਗਾ, ਪਤਾ ਲੱਗ ਹੀ ਜਾਣਾ ਪੈਸੇ ਕਿੱਦਾਂ ਨਿਕਲਦੇ ਆ।
ਆ ਮੰਮੀ, ਮੇਰੀ ਸੁਣੋ ਗੱਲ, ਇਹਨਾਂ ਨੇ ਆ ਜਾਣਾ ਵਾ ਨਾ ਸ਼ਾਮਾਂ ਨੂੰ ਡਿਊਟੀ ਤੋਂ, ਤੁਸੀਂ ਇਹਨਾਂ ਦੇ ਨਾਲ ਜਾਇਓ, ਜਿਹੜਾ ਕੋਈ ਕੰਮ ਕਰਨਾ ਉਹ ਕਰ ਆਇਓ, ਠੀਕ ਵਾ ਨਾ? ਹੋਰ ਇਹ
ਚੱਲ ਕੋਈ ਨਹੀਂ।
ਭਾਬੀ, ਆਹ ਕੰਮ ਚੰਗੇ ਨਹੀਂ ਜਿੱਦਾਂ ਤੁਸੀਂ ਕਰਨ ਦੇ ਹੋ।
ਕੰਮ ਨੂੰ ਕਿਸੇ ਨੂੰ ਪੁੱਛਦੇ ਨਹੀਂ ਚਾਹੇ ਕਿੱਦਾਂ ਨਹੀਂ ਆ, ਤੇ ਹੁਣ ਇਹ ਆ ਗਏ ਮੂੰਹ ਚੁੱਕ ਕੇ ਸਾਡੇ ਘਰ।
ਨਹੀਂ, ਆਹ ਕੰਮ ਚੰਗੇ ਨਹੀਂ ਜਿੱਦਾਂ ਤੁਸੀਂ ਕਰਨ ਦੇ ਹੋ।
ਕੀ ਕਰਨ ਦੇ ਆ ਆਪਾਂ?
ਤੁਸੀਂ ਜਾਣਦੇ ਹੋ ਉਹਨਾਂ ਨੂੰ।
ਜਾਂ ਦੋ ਐਵੇਂ ਇੱਕੋ ਗੱਲ ਕਰੀ ਜਾਂਦੇ ਆ ਤੂੰ।
ਚੱਲ ਆ ਜਾਏਗਾ ਲਵਲੀ ਤੇ ਅਸੀਂ ਚੱਲ ਜਾਂਗੇ ਦੋਵੇਂ ਜਾਣੇ।
ਤੇ ਮੇਰੇ ਨਾਲ ਕੀ ਹੁੰਦਾ ਵਾ? ਇਲਜ਼ਾਮ ਤੇ ਮੇਰੇ ਤੇ ਲਾਉਣ ਦੇ ਹੋ ਤੁਸੀਂ। ਮੇਰੀ ਗੱਲ ਸੁਣ ਲਓ ਫਿਰ, ਜੇ ਆਹ ਕੰਮ ਕਰਨਾ ਨਹੀਂ ਜਾਣਾ ਕਿਸੇ ਨਾਲ ਤੇ ਮੇਰੇ ਤੇ ਇਲਜ਼ਾਮ ਕੋਈ ਨਹੀਂ ਲਾਉਣਾ ਕਿਸੇ ਨੇ ਵੀ।
ਚੱਲ ਜਾ ਜਾ ਆਪਣੇ ਘਰ ਜਾ, ਚੰਗਾ, ਐਵੇਂ ਬਹੁਤ ਲੜਾਈ ਕਰਨਾ ਇੱਥੇ।
ਮੈਂ ਤੇ ਚਲੀ ਜਾਣਾ ਵਾ, ਗਾਂਹ ਤਾਂ ਮੇਰਾ ਨਾਂ ਨਹੀਂ ਕਿਸੇ ਨੇ ਵੀ ਲਾਉਣਾ, ਇਹ ਗੱਲ ਸੋਚ ਲਿਓ।
ਪਹਿਲਾਂ ਸਾਰੇ ਕੰਮ ਕਰਕੇ ਤੇ ਹੁਣ ਮੇਰਾ ਨਾਂ ਨਾ ਲਾਇਓ। ਮੰਮੀ ਸਾਰਾ ਕੁਝ ਕਰਕੇ ਹੁਣ ਸੱਚਾ ਹੋਣ ਆਉਂਦਿਆ ਆ।
ਚੰਗਾ ਹੋਇਆ ਤੂੰ ਮੈਨੂੰ ਦੱਸ ਦਿੱਤਾ ਵਾ, ਜੇ ਮੈਂ ਤੁਰ ਪੈਂਦੀ ਨਾਲ ਤੇ ਕੋਪੇ ਜਿਹੜਾ ਇਹ ਹੈਗੇ ਉਹ ਵੀ ਕਢਾ ਲੈਣੇ ਸੀ ਇਹਨੇ। ਆਹੋ, ਹੁਣ ਪਤਾ ਵੀ ਆ ਗਏ ਹੋਣੇ ਆ।
ਮੰਮੀ ਕਿੱਦਾਂ ਆ ਕੇ ਤੇ ਇੱਥੇ ਬੋਲਣ ਦੇ ਆ, ਐਦਾਂ ਬੋਲੀਦਾ ਵਾ ਦੱਸ?
ਸ਼ਦਾਈ ਆ, ਹੋਰ ਕੀ ਆ।
ਜੇ ਹਲੇ ਇਹ ਘਰ ਹੁੰਦੇ ਫੇਰ ਆ ਕੇ ਗੱਲਬਾਤ ਕੋਈ ਕਰਦੇ, ਫੇਰ ਗੱਲ ਹੋ ਰਹੀ ਨਾ ਇਹ ਘਰ ਤੇ ਕਿੱਦਾਂ ਆ ਕੇ ਡਏ ਆ ਸਾਡੇ ਨਾਲ।
ਹੂੰ। ਇਹਦਾ ਇਰਾਦਾ ਹੋਣਾ ਵਾ ਵੀ ਪੈਸੇ ਕਢਾ ਕੇ ਤੇ ਮਸ਼ੀਨ ਕੁੜੀ ਨੂੰ ਬਣਾ ਕੇ ਦਿੰਨਾ ਵਾ, ਆਪੇ ਕੱਪੜੇ ਸੀਵੇਂਗੀ।
ਤਾਂ ਹੀ ਕਿ ਤਾਂ ਹੀ ਤੁਹਾਨੂੰ ਮੰਮੀ ਮੈਂ ਕਹਿੰਦੀ ਆ ਵੀ ਨਾ ਜਾਓ ਨਾਲ।
ਮੈਨੂੰ ਹੁਣ ਕੀ ਪਤਾ ਸੀ, ਜਦੋਂ ਜ਼ੋਰ ਲਾਈ ਜਾਣ ਡਿਆ ਤੇ ਮੈਂ ਤਾਂ ਤੁਰਨਾ ਸੀ।
ਜੇ ਮੈਂ ਅੰਦਰੋਂ ਨਾ ਨਾ ਆਉਣੀ ਫੇਰ ਕੰਮ ਹੋ ਗਿਆ।
ਆਹੋ, ਚੱਲ ਫਿਰ ਕ- ਚੱਲ ਠੀਕ ਆ, ਕਰ ਲਾ, ਮੈਂ ਵੀ ਕਰ ਲੈਣੀ।
ਚੱਲ ਜਾਓ ਅੰਦਰ ਤੇ ਮੈਂ ਕਰਾਂ ਰਸੋਈ ਦਾ ਕੰਮ।
ਚਲ ਇੱਥੇ ਹੀ ਰੱਖ ਦੇ ਹਨਾ, ਫਿਰ ਭੇਜ ਦਿੰਨੀ ਠੀਕ ਕਰਨ ਵਾਸਤੇ।
ਹੁਣ ਝੂਠੀ ਹੋਣੀ ਹੈ ਨਾ, ਤਾਂ ਉਹ ਨਾਲ ਨਹੀਂ ਜਾਣ ਦਿੱਤਾ।
ਕੀ ਗੱਲ ਹੋਈ ਆ?
ਗੱਲ ਕੀ ਹੋਣੀ, ਮੰਮੀ ਵੱਲ ਗਿਆ ਸੀ ਮੈਂ।
ਤੁਸੀਂ ਉਧਰ ਕੀ ਕਰਨ ਗਏ ਸੀ?
ਜਾਣਾ ਮੈਂ ਉਧਰ ਕੀ ਕਰਨੀ ਸੰਦੀਪ, ਪੈਸੇ ਦਾ ਨਾਂ ਸਾਡਾ ਲਾਉਣ ਡੇ ਸੀ ਨਾ, ਗਿਆ ਸੀ ਮੈਂ ਮੰਮੀ ਵੱਲ। ਮੈਂ ਲਿਆਓ ਕਾਪੀ ਤੇ ਲਿਆਓ ਏਟੀਐਮ, ਹੁਣੇ ਬੈਂਕ 'ਚ ਜਾਂਦੇ ਆ ਤੇ ਪਤਾ ਕਰਕੇ ਆਉਂਦੇ ਆ। ਇਹ ਰੁਪਿੰਦਰ ਨਹੀਂ ਆ, ਰੁਪਿੰਦਰ ਨੇ ਮਨਾ ਕਰਤਾ ਹੀ ਉਹ। ਮੈਨੂੰ ਲੱਗਦਾ ਦਾਲ 'ਚ ਕੋਈ ਕਾਲਾ ਹੈਗਾ ਹੀ ਉਹ। ਇਹ ਕੰਮ ਮੈਨੂੰ ਰੁਪਿੰਦਰ ਦਾ ਲੱਗਦਾ ਹੀ ਉਹ। ਨਹੀਂ ਜਾਣ ਦਿੱਤਾ ਮੰਮੀ ਨੂੰ ਉਹਨੇ।
ਉਹ ਸ਼ੱਕ ਤੇ ਮੈਨੂੰ ਪਹਿਲਾਂ ਹੈਗਾ ਸੀ ਰੁਪਿੰਦਰ ਤੇ, ਹੁਣ ਤੇ ਪੱਕਾ ਯਕੀਨ ਹੋਣ ਡਿਆ ਵਾ ਕਿ ਇਹ ਕੰਮ ਰੁਪਿੰਦਰ ਨੇ ਕੀਤਾ ਵਾ। ਮੰਮੀ ਮੰਨਦੇ ਨਹੀਂ ਹੈਗੇ, ਸਾਡਾ ਨਾਂ ਝੂਠਾ ਲਾਈ ਜਾਣ ਡੇ ਆ ਕਿ ਇਹਨਾਂ ਨੇ ਪੈਸੇ ਕਢਵਾਏ ਆ। ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਇੱਕ ਨਾ ਇੱਕ ਦਿਨ ਪਤਾ ਲੱਗ ਹੀ ਜਾਣਾ ਵਾ।
ਸੰਦੀਪ, ਇਦਾਂ ਕਿੱਦਾਂ ਪਤਾ ਲੱਗਣਾ ਵਾ? ਜਿੰਨਾ ਟਾਈਮ ਸਾਨੂੰ ਕਾਪੀ ਤੇ ਏਟੀਐਮ ਨਾ ਮਿਲਿਆ, ਉਹ ਤਾਂ ਦੇ ਨਹੀਂ ਦਿੰਦੀ।
ਮੇਰੀ ਸੁਣੋ ਗੱਲ, ਤੁਸੀਂ ਲਵਲੀ ਭਾਜੀ ਨੂੰ ਨਾਲ ਲੈ ਕੇ ਜਾਓ।
ਉਹ ਲਵਲੀ ਉਹਨਾਂ ਦੀ ਗੱਲਾਂ 'ਚ ਆ ਗਿਆ ਵਾ ਸੰਦੀਪ, ਉਹ ਤੇ ਮੇਰੀ ਗੱਲ ਸੁਣਦਾ ਹੀ ਨਹੀਂ ਆ।
ਉਹ ਕੋਈ ਗੱਲ ਨਹੀਂ, ਇੱਕ ਵਾਰੀ ਫੇਰ ਕਹਿ ਕੇ ਵੇਖ ਲਓ ਤੇ ਚੋਰੀ ਜਾਇਓ, ਪਰ ਰੁਪਿੰਦਰ ਨੇ ਫੇਰ ਨਹੀਂ ਜਾਣ ਦੇਣਾ।
ਪਤਾ ਕੀ ਕਹਿੰਦੀਆਂ ਈ ਉਹ? ਪੈਨਸ਼ਨ ਕਢਾਉਣੀ ਹੋਣੀ ਆ ਤਾਂ ਏਟੀਐਮ ਲੈਣ ਆ ਗਿਆ ਈ ਉਹ। ਉਲਟੇ ਇਲਜ਼ਾਮ ਲਾਉਂਦੀਆਂ ਈ ਉਹ।
ਤੁਸੀਂ ਇਦਾਂ ਕਰੋ, ਹੁਣ ਤੁਸੀਂ ਮੰਮੀ ਨੂੰ ਨਾ ਕਹੋ। ਜੇ ਤੁਸੀਂ ਮੰਮੀ ਦੇ ਨਾਲ ਗਏ ਨਾ, ਕੱਲ ਨੂੰ ਫੇਰ ਪੈਸੇ ਇਦਾਂ ਹੋ ਗਏ ਤੇ ਤੁਹਾਡਾ ਨਾਂ ਲੱਗ ਜਾਣਾ ਵਾ।
ਯਾਰ ਕਿੱਦਾਂ ਹੋ ਜਾਣਗੇ ਇਦਾਂ ਪੈਸੇ? ਸਭ ਕੋ ਪਤਾ ਲੱਗ ਜਾਂਦਾ ਅੱਜ ਕੱਲ੍ਹ ਉੱਥੋਂ। ਜਾਣ ਬੁੱਝ ਕੇ ਨਹੀਂ ਜਾਣ ਦੇਣ ਦੀ ਉਹ।
ਪਤਾ ਤੇ ਲੱਗ ਉਹ ਕੀਤਾ ਹੀ ਸਭ ਕੁਝ ਉਹਨੇ ਆ ਤੇ ਜਾਣ ਕਿੱਦਾਂ ਦਵੇ ਹੁਣ ਉਹ?
ਤੇ ਮੈਨੂੰ ਦੱਸ, ਇਹਨੂੰ ਕੀ ਲੋੜ ਪੈ ਗਈ ਸੀ?
ਕਹਿੰਦੀ ਹੋਣੀ ਆ ਕਿਤੇ ਸੱਚੀ ਨਾ ਦਲਜੀਤ ਕਢਵਾ ਲੇ, ਤਾਂ ਕਰਕੇ ਕਢਵਾ ਲਏ ਹੋਣੇ ਇਹਨੇ।
ਸੰਦੀਪ, ਜੇ ਸਾਡੇ ਕੋਲ ਪੈਸੇ ਨਹੀਂ ਹੈਗੇ, ਇਹਦਾ ਮਤਲਬ ਇਹ ਥੋੜੀ ਆ ਕਿ ਅਸੀਂ ਚੋਰੀਆਂ ਕਰਨ ਲੱਗ ਪਾਂਗੇ।
ਪਰ ਉਹ ਤਾਂ ਨਹੀਂ ਨਾ ਸਮਝਦੇ।
ਸਾਰਾ ਉਹ ਸਿਖਾਲਣ ਡਈ ਆ, ਉਹਦਾ ਕਸੂਰ ਆ ਸਾਰਾ ਉਹਦਾ।
ਉਹ ਕੋਈ ਗੱਲ ਨਹੀਂ, ਆਪੇ ਪਤਾ ਲੱਗ ਜੂਗਾ।
ਸਿੰਮੀ, ਤੂੰ ਉਧਰ ਜਾਨੀ ਆ, ਤੈਨੂੰ ਤਾਂ ਨਹੀਂ ਕੁਝ ਕਹਿੰਦੀ?
ਨਹੀਂ ਨਹੀਂ ਭਾਜੀ, ਮੈਨੂੰ ਕੁਛ ਨਹੀਂ ਕਹਿੰਦੇ।
ਵੇਲਾ ਜੇ ਕੋਈ ਗੱਲ ਹੈਗੀ ਆ ਤੇ।
ਨਹੀਂ ਭਾਜੀ, ਮੈਨੂੰ ਕਦੀ ਨਹੀਂ ਕੁਛ ਕਿਹਾ ਉਹਨਾਂ ਨੇ।
ਝੂਠ ਨਾ ਬੋਲੀ ਜਾਈ।
ਨਹੀਂ ਨਹੀਂ, ਮੈਂ ਦੀਦੀ ਕਦ ਤੋਂ ਝੂਠ ਬੋਲਣਾ?
ਰੋਟੀ ਪਾਣੀ ਪੁੱਛਿਆ ਕਦੀ ਕਿ ਨਹੀਂ?
ਹਾਂਜੀ, ਮੈਨੂੰ ਖਵਾਲੀ ਕੱਲ ਰੋਟੀ ਵੀ ਉਹਨਾਂ ਨੇ।
ਚਲੋ ਇਹਨੂੰ ਨਾ ਕੁਝ ਕਵੇ।
ਉਹ ਚੱਲ ਇਹ ਆ ਵੀ ਇਹਨਾਂ ਚੰਗੇ ਰਹਿੰਦੇ ਆ, ਨਹੀਂ ਤਾਂ ਆਪਾਂ ਉਧਰ ਵੀ ਨਹੀਂ ਜਾਣ ਦੇਣਾ ਇਹਨੂੰ।
ਕਿੱਦਾਂ ਦੀਆਂ ਦੀਦੀ ਝੂਠੇ ਇਲਜ਼ਾਮ ਲਾਈ ਜਾਂਦੀਆਂ ਵਾ।
ਕੋਈ ਗੱਲ ਨਹੀਂ ਸਿੰਮੀ, ਤੂੰ ਨਾ ਟੈਨਸ਼ਨ ਲਈ, ਠੀਕ ਆ ਨਾ?
ਕੋਈ ਗੱਲ ਨਹੀਂ ਸਿੰਮੀ, ਤੂੰ ਚੱਲ ਜਾਇਆ ਕਰ ਉਧਰ, ਠੀਕ ਆ?
ਠੀਕ ਆ ਭਾਜੀ।
ਸਾਡੀ ਗੱਲ ਵਾ ਸੰਦੀਪ, ਆਪਾਂ ਆਪੇ ਨਿਬੇੜ ਲਾਂਗੇ।
ਮੈਂ ਤਾਂ ਹੀ ਨਹੀਂ ਮਨਾ ਕਰਦੀ ਇਹਨੂੰ, ਫੇਰ ਮੰਮੀ ਨੇ ਆਣ ਕੇ ਨਾ ਇੱਥੇ ਭੁੜਕਣਾ ਵਾ ਕਿ ਤੂੰ ਜਾਣ ਕੇ ਨਹੀਂ ਆਉਣ ਦਿੰਦੀ।
ਪਰ ਕੋਈ ਗੱਲ ਨਹੀਂ ਸੰਦੀਪ, ਕਿਤੇ ਨਾ ਕਿਤੇ ਮੌਕਾ ਮਿਲੂਗਾ ਨਾ, ਮੈਂ ਇਹ ਗੱਲ ਦਾ ਪਤਾ ਲਾ ਕੇ ਰੱਖਣਾ ਵਾ ਕਿ ਪੈਸੇ ਕਢਵਾਏ ਕਿੰਨੇ ਆ, ਸੱਚ ਸਾਹਮਣੇ ਲਿਆ ਕੇ ਦੱਸੂਗਾ।
ਚਲੋ ਉਹ ਗੱਲਾਂ ਛੱਡੋ, ਆ ਕੁੜੀ ਨੂੰ ਪਹਿਲਾਂ ਨਾ ਮਸ਼ੀਨ ਠੀਕ ਕਰਵਾ ਕੇ ਲਿਆ ਕੇ ਦੋ। ਰੋਜ਼ ਰੋਜ਼ ਚੰਗੇ ਨਹੀਂ ਲੱਗਦਾ ਕਿਸੇ ਦੇ ਘਰ ਜਾਂਦੇ।
ਹੋਇਆ ਕੀ ਇਹਨੂੰ? ਕੋਈ ਗੱਲ ਨਹੀਂ, ਅੱਡੇ ਤੋਂ ਹੁਣੇ ਠੀਕ ਕਰਵਾ ਲਿਓ ਨਾ ਮੈਂ।
ਆਹੋ ਲੈ ਜਾਓ ਇਹਨੂੰ, ਚੱਲਣ ਨਹੀਂ ਡਈ, ਜਾਮ ਹੋਈ,
ਥੋੜੀ ਜਿਹੀ ਖਰਾਬ ਆ।
ਹੋਇਆ ਕੀ ਇਹਨੂੰ, ਦੱਸਣਾ ਕੀ ਆ?
ਜਾਮ ਜੀ ਹੋਈ ਆ ਤੇ ਟਾਪ ਕਰਦੀ ਆ ਧਾਗਾ।
ਆ ਵੀ ਨਹੀਂ ਚੱਲਦਾ ਥੋੜਾ ਥੋੜਾ।
ਉਹ ਕੋਈ ਗੱਲ ਨਹੀਂ, ਉਹਨਾਂ ਨੇ ਸਹੀ ਕਰ ਦੇਣਾ ਆਪੇ।
ਚੱਲ ਕੋਈ ਗੱਲ ਨਹੀਂ, ਮੈਂ ਕਰਾ ਲੈਣਾ ਠੀਕ।
ਲੈ ਜਾਓ ਫਿਰ ਇਹਨੂੰ।